ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼। ਦਿੱਤੇ ਮੈਂ ਨੇ, ਤੁਹਾਨੂੰ ਕੀ ਤਕਲੀਫ਼ ਏ?
ਇਹ ਵੀ ਆਪਣੀ ਆਪਣੀ ਸੋਚ ਤੇ ਮੈਟਰ ਕਰਦਾ ਹੈ। ਹੁਣ ਤੁਸੀਂ ਸਾਰਾ ਦਿਨ ਨਾਨੀ ਕੋਲ ਰਹਿੰਦੇ ਹੋ, ਤੁਸੀਂ ਸਾਰਾ ਦਿਨ 'ਚ ਨਾਨੀ ਨਾਲ ਕਈ ਗੱਲਾਂ ਕਰ ਲੈਂਦੇ ਹੋ, ਪਰ ਜਿਹੜੀ ਧੀ ਹੁੰਦੀ ਹੈ ਨਾ, ਉਹ ਆਪਣੀ ਮਾਂ ਕੋਲ ਮਹੀਨੇ 'ਚ ਇੱਕ ਵਾਰ ਆਉਂਦੀ ਹੈ। ਉਹ ਕਹਿੰਦੀ, ਪਤਾ ਨਹੀਂ ਦੁਬਾਰਾ ਇਹ ਵੇਲਾ ਆਣਾ ਹੈ ਕਿ ਨਹੀਂ ਆਣਾ, ਮੈਂ ਆਪਣੀ ਮਾਂ ਕੋਲ ਆਈ ਹਾਂ, ਬੈਠ ਕੇ ਚਾਰ ਵਧੀਆ ਗੱਲਾਂ ਕਰ ਲਵਾਂ। ਨੂੰਹ ਵੀ ਵਿੱਚ ਬਹਿ ਜਵੇ, ਪਰ ਜਿਹੜੀਆਂ ਮਾਵਾਂ ਧੀਆਂ ਦੀ ਗੱਲਾਂ ਹੁੰਦੀਆਂ ਨੇ ਨਾ, ਉਹ ਨੂੰਹ ਫਿਰ ਆਪਦੇ ਪੇਕੇ ਦੱਸਦੀ ਹੈ। ਇੱਥੋਂ ਤਾਂ ਕਲੇਸ਼ ਵੱਧਦੇ ਨੇ।
ਸੌਖੇ ਨਾ ਤੂੰ ਅੱਜ ਦੀ ਰਾਤ ਇੱਥੇ ਹੀ ਗੁਜ਼ਾਰ ਲੈ। ਕੱਲ੍ਹ ਤੇ ਵੈਸੇ ਵੀ ਤੂੰ ਚਾਚੀ ਵੱਲ ਚੱਲ ਜਾਣਾ, ਉੱਥੇ ਅੰਸ਼ੂ ਹੈਗੀ ਐ, ਉਹਦੇ ਨਾਲ ਸੋ ਜਿਆ ਕਰੀਂ।
ਓਹੋ ਕਮਲੀਏ, ਚਾਹ ਆਂਦੀ ਮੈਨੂੰ ਬਣਾਣੀ? ਫਰਾਈ ਪੈਨ ਲਓ, ਦੋ ਬੰਦੇ ਦੀ ਚਾਹ ਬਣਾਣੀ ਹੈ। ਇੱਕ ਵੱਡਾ ਗਲਾਸ ਪਾਣੀ ਦਾ ਪਾਓ, ਅੱਧਾ ਗਲਾਸ ਦੁੱਧ ਪਾਓ, ਚੀਨੀ ਪਾਓ, ਚਾਹ ਪੱਤੀ ਪਾਓ। ਜੇ ਠੰਡ ਹੈ ਤਾਂ ਅਦਰਕ ਘੋਲ ਕੇ ਪਾ ਦਿਓ, ਘੋਲ ਕੇ ਮਤਲਬ ਕੁੱਟ ਕੇ। ਮੈਨੂੰ ਨਾ ਚਾਹ ਸੱਚੀ ਨਹੀਂ ਬਣਾਉਣੀ ਆਉਂਦੀ ਸੀ, ਪਰ ਉਦਣ ਚਾਚੀ ਨੇ ਨਾ ਆਹ ਜਗ੍ਹਾ ਤੇ ਦੋ ਮਾਰੀਆਂ ਟਕਾ ਟਕਾ ਕੇ ਚਾਹ ਬਣਾਉਣੀ।
ਵੀਰੇ, ਸਵੇਰ ਦੇ ਘਰੋਂ ਨਿਕਲੇ ਹੋਏ ਆ ਤੇ ਦੁਪਹਿਰ ਪੈ ਗਈ ਐ। ਤਾਈ ਤੇ ਭਾਬੀ ਆਪਣੇ ਨਾਲ ਤਾਂ ਹੀ ਨਹੀਂ ਆਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੰਨਾ ਖੱਜਲ ਖੁਆਰ ਹੋਣਾ ਪੈਂਦਾ।
ਚੱਲ ਕੋਈ ਗੱਲ ਨਹੀਂ ਰਿਆ, ਇਹ ਤਾਂ ਆਪਾਂ ਨੂੰ ਕਦੋਂ ਦਾ ਹੀ ਪਤਾ ਲੱਗ ਗਿਆ ਕਿ ਆਪਣੇ ਨਾਲ ਕਿਸੇ ਨੇ ਨਹੀਂ ਖੜਨਾ, ਸਿਰਫ ਨਾਨੀ ਤੋਂ ਇਲਾਵਾ। ਤਾਈ ਹੋ ਗਈ, ਚਾਚਾ ਚਾਚੀ ਹੋ ਗਏ, ਮਾਮਾ ਮਾਮੀ ਹੋ ਗਏ, ਇਹ ਸਭ ਨਾਮ ਦੇ ਹੀ ਨੇ। ਇਸ ਕਰਕੇ ਆਪਾਂ ਨੂੰ ਇੱਕ ਦੂਜੇ ਦਾ ਖਿਆਲ ਰੱਖਣਾ ਪੈਣਾ।
ਚਲੋ ਠੀਕ ਹੈ, ਹੁਣ ਆਪਾਂ ਡਾਕਟਰ ਕੋਲ ਚੱਲਦੇ ਆਂ। ਨਾਲੇ ਮੈਂ ਇੱਕ ਗੱਲ ਪਹਿਲੇ ਹੀ ਕਹਿ ਦਾਂ, ਜੇ ਕੋਈ ਦਵਾਈ ਮਹਿੰਗੀ ਹੋਈ ਨਾ ਤੇ ਉੱਥੇ ਹੀ ਰਹਿਣ ਦਿਓ ਵੀਰੇ, ਮੈਂ ਨਹੀਂ ਲੈਣੀ, ਆਪਾਂ ਬਾਹਰੋਂ ਕਿਸੇ ਮੈਡੀਕਲ ਤੋਂ ਲੈ ਲਾਂਗੇ।
ਉਹ ਕਮਲੀਏ, ਮੈਡੀਕਲ ਦੀਆਂ ਦਵਾਈਆਂ ਖਾ ਖਾ ਤਾਂ ਜੀਭ ਆਪਣੀ ਪਕਾ ਲਈ ਤੂੰ। ਹੁਣ ਜੇ ਵਧੀਆ ਦਵਾਈ ਮਿਲਦੀ ਪਈ ਆ ਤਾਂ ਲੈ ਲੈਂਦੇ ਆ। ਤਾਂ ਹੀ ਤਾਂ ਨਾਨੀ ਨੇ ਪੈਸੇ ਦੇ ਕੇ ਭੇਜੇ ਸੀ ਵੀ ਜੇ ਦਵਾਈ ਮਹਿੰਗੀ ਵੀ ਹੋਊਗੀ ਤਾਂ ਕੋਈ ਗੱਲ ਨਹੀਂ, ਲੈ ਲਿਓ, ਤੇ ਜੇ ਹੋਰ ਪੈਸਿਆਂ ਦੀ ਲੋੜ ਹੋਈ ਉਹ ਵੀ ਮੈਨੂੰ ਦੱਸ ਦਿਓ। ਇਲਾਜ ਤਾਂ ਕਰਾਉਣਾ ਹੀ ਆ।
ਚਲੋ ਚੰਗਾ ਕੀਤਾ ਨਾਨੀ ਨੇ ਪੈਸੇ ਦੇ ਕੇ ਤੋਰਤਾ। ਨਾਲੇ ਚਲੋ ਹੁਣ ਦੇਖੀਏ ਡਾਕਟਰ ਕੀ ਕਹਿੰਦਾ, ਆਪਾਂ ਐਵੇਂ ਹੀ ਆਪ ਦੇ ਐਸਟੀਮੇਟ ਲਾਈ ਜਾਂਦੇ ਆ।
ਲੈ ਰਿਪੋਰਟਾਂ ਦੇ, ਬਹਿ ਤੂੰ। ਡਾਕਟਰ ਸਾਹਿਬ, ਜਿਹੜੇ ਤੁਸੀਂ ਟੈਸਟ ਕਹੇ ਸੀਗੇ, ਅਸੀਂ ਸਾਰੇ ਹੀ ਕਰਾ ਲਿਆਂਦੇ। ਹਸਪੀਟਲ ਰਸ਼ ਬਹੁਤ ਸੀਗਾ ਤੇ ਟਾਈਮ ਲੱਗ ਗਿਆ। ਹੁਣ ਤੁਸੀਂ ਆਹ ਸਾਰੀਆਂ ਨਾ ਰਿਪੋਰਟਾਂ ਚੈੱਕ ਕਰਕੇ ਦੱਸੋ ਵੀ ਇਹਨੂੰ ਬੁਖਾਰ ਚੜ੍ਹਦਾ ਉਤਰਦਾ ਕਿਉਂ ਆ?
ਸਮਝ ਆਇਆ ਕੁਛ ਵੀ ਇਹਨੂੰ ਦਿੱਕਤ ਕੀ ਆ? ਵੈਸੇ ਅਸੀਂ ਜਿਨ੍ਹਾਂ ਤੋਂ ਟੈਸਟ ਕਰਾਏ ਸੀ, ਉਹਨਾਂ ਨੂੰ ਵੀ ਕਿਹਾ ਸੀਗਾ ਵੀ ਦੱਸ ਦਿਓ। ਉਹ ਕਹਿੰਦੇ ਵੀ ਜਿਹੜੇ ਡਾਕਟਰ ਨੇ ਭੇਜਿਆ ਉਹੀ ਦੱਸਣਗੇ। ਅਸੀਂ ਤਾਂ ਟੈਸਟ ਕਰਤੇ ਤੁਹਾਡੇ, ਰਿਪੋਰਟਾਂ ਦੇਤੀਆਂ। ਵੀ ਜੇ ਕੋਈ ਡਰਨ ਵਾਲੀ ਗੱਲ ਆ ਤਾਂ ਹੁਣੇ ਦੱਸ ਦਿਓ, ਵੀ ਕੋਈ ਦਵਾਈ ਦਵੂਈ ਵਧੀਆ ਚਲਾਉਣੀ ਆ, ਅਸੀਂ ਵਧੀਆ ਵੀ ਤਾਂ ਅਰੇਂਜ ਕਰ ਲਾਂਗੇ, ਕੋਈ ਇਸ਼ੂ ਨਹੀਂ ਇੱਦਾਂ ਦਾ।
ਰਿਪੋਰਟਾਂ ਤੋਂ ਸਾਫ਼ ਪਤਾ ਲੱਗਦਾ ਹੈ ਵੀ ਕੁੜੀ ਨੂੰ ਡਬਲ ਨਮੂਨੀਆ ਹੈ। ਕੀ ਗੱਲ, ਠੰਡੇ ਪਾਣੀ ਜ਼ਿਆਦਾ ਕੰਮ ਕਰਦੇ ਹੋ?
ਦਰਅਸਲ ਨਾ ਕੱਪੜੇ ਬਹੁਤ ਸੀਗੇ ਧੋਣ ਵਾਲੇ ਤੇ ਉੱਪਰੋਂ ਦੀ ਸਾਡੀ ਟੈਰਿਸ ਵੀ ਨਾ ਸਾਫ਼ ਕਰਨ ਵਾਲੀ ਸੀਗੀ, ਉਹ ਵੀ ਸਾਰਾ ਵਿਹੜਾ ਵਗੈਰਾ ਧੋਤਾ, ਤਾਂ ਕਰਕੇ ਉਸ ਤੋਂ ਬਾਅਦ ਤਾਂ ਮੇਰਾ ਸਰੀਰ ਹੀ ਨਹੀਂ ਉੱਠਿਆ ਕੰਮ ਕਰਨ ਨੂੰ।
ਜਿਸ ਤਰ੍ਹਾਂ ਦੀ ਤੁਹਾਡੀ ਰਿਪੋਰਟਾਂ ਆਈਆਂ ਨਾ, ਉਸ ਦੇ ਹਿਸਾਬ ਨਾਲ ਤੁਹਾਨੂੰ ਇੱਕ ਹਫ਼ਤੇ ਦੀ ਬੈੱਡ ਰੈਸਟ ਚਾਹੀਦੀ ਹੈ। ਠੰਡੇ ਪਾਣੀ ਦਾ ਤੁਹਾਨੂੰ ਨੇੜੇ ਵੀ ਨਹੀਂ ਆਉਣਾ ਚਾਹੀਦਾ। ਜੇ ਇਸ ਚੀਜ਼ ਨੂੰ ਤੁਸੀਂ ਕੰਟਰੋਲ ਕਰਨਾ ਨਾ, ਇੱਕ ਹਫ਼ਤਾ ਬੈੱਡ ਤੇ ਹੀ ਰਹਿਣਾ ਤੇ ਮੋਟੇ ਕੱਪੜੇ ਪਾ ਕੇ ਰਹੋ। ਤੁਸੀਂ ਪੈਰਾਂ 'ਚ ਜਰਾਬਾਂ ਪਾ ਕੇ ਰੱਖਣੀਆਂ, ਸਿਰ ਤੇ ਕੈਪ ਲੈ ਕੇ ਰੱਖਣੀ ਆ। ਅਗਰ ਤੁਸੀਂ ਕਿਤੇ ਵੀ ਘਰ ਤੋਂ ਬਾਹਰ ਜਾਣਾ ਨਾ, ਆਪਣੇ ਆਪ ਨੂੰ ਪ੍ਰੋਪਰ ਕਵਰ ਕਰਕੇ ਜਾਓ। ਜਿਹੜੀ ਮੈਂ ਤੁਹਾਨੂੰ ਮੈਡੀਸਨ ਦੇਣ ਲੱਗੀ ਆ ਨਾ, ਪੂਰੇ ਇੱਕ ਹਫ਼ਤੇ ਖਾਣੀ ਆ ਤੇ ਤਿੰਨੋਂ ਟਾਈਮ ਖਾਣੀ ਆ, ਇੱਕ ਵੀ ਗੈਪ ਨਹੀਂ ਪਾਉਣਾ ਹੈਗਾ। ਕਿਤੇ ਇਹ ਨਾ ਹੋਵੇ ਤੁਸੀਂ 3 ਦਿਨ ਦਵਾਈ ਖਾ ਕੇ ਚੌਥੇ ਦਿਨ ਛੱਡ ਦੋ ਕਿ ਕਿਤੇ ਮੈਂ ਠੀਕ ਆ, ਮੁੜ ਕੇ ਫੇਰ ਦੁਬਾਰਾ ਟੈਸਟ ਹੋਣਗੇ ਨਹੀਂ ਤਾਂ।
ਦਵਾਈ ਤਾਂ ਮੈਂ ਰੈਗੂਲਰ ਲਵਾਂਗੀ, ਕੋਈ ਗੈਪ ਨਹੀਂ ਪਾਉਂਗੀ ਤੇ ਇੱਕਦਮ ਵਧੀਆ ਤਰ੍ਹਾਂ ਨਾਲ ਲਵਾਂਗੀ। ਪਰ ਤੁਸੀਂ ਪਲੀਜ਼ ਮੈਨੂੰ ਇੰਨਾ ਦੱਸ ਦਿਓ ਕਿ ਦਵਾਈ ਕੋਈ ਤੁਹਾਡੀ ਕੋਸਟਲੀ ਤਾਂ ਨਹੀਂ ਹੈਗੀ, ਕਿਉਂਕਿ ਸਾਡਾ ਨਾ ਦਵਾਈ ਨੂੰ ਲੈ ਕੇ ਬਜਟ ਸਿਰਫ ਘੱਟ ਹੀ ਹੈ, ਕਿਉਂਕਿ ਜਿੰਨੇ ਦੇ ਤਾਂ ਅਸੀਂ ਟੈਸਟ ਸੋਚੇ ਸੀ ਉਸ ਤੋਂ ਵੀ ਵੱਧ ਲੱਗ ਗਏ ਸਾਡੇ ਟੈਸਟਾਂ ਦੇ ਉੱਪਰ। 1500 ਹੀ ਸੀਗਾ ਸਾਡੇ ਕੋਲ ਸਿਰਫ ਤੇ 1100 ਦੇ ਤਾਂ ਟੈਸਟ ਹੋ ਗਏ। ਹੁਣ ਤੁਸੀਂ ਦਵਾਈ ਕੋਈ ਇੱਦਾਂ ਦੀ ਦਈਓ ਵੀ 400 ਦੇ ਅੰਦਰ ਅੰਦਰ ਆ ਜਾਵੇ ਤੇ ਅਸਰ ਵੀ ਪੂਰਾ ਕਰੇ।
ਚਲੋ ਦਵਾਈ ਤਾਂ ਮੈਂ ਤੁਹਾਨੂੰ ਇੰਨੇ ਕੁ ਦੇ ਵਿੱਚ ਹੀ ਦੇ ਦਾਂਗੀ, ਪਰ ਜਿਸ ਤਰ੍ਹਾਂ ਤੁਹਾਨੂੰ ਡਬਲ ਨਮੂਨੀਆ ਹੋਇਆ, ਤੁਹਾਡੇ ਕੋਲ ਕੋਈ ਵੱਡਾ ਹੈ ਨਹੀਂ ਘਰ 'ਚ? ਕੀ ਹੋ ਗਿਆ, ਤੁਸੀਂ ਦੋਨੋਂ ਸੋਚੀ ਪੈ ਗਏ? ਅਗਰ ਕੋਈ ਘਰ 'ਚ ਵੱਡਾ ਹੈਗਾ ਤਾਂ ਤੁਸੀਂ ਮੇਰੀ ਉਹਦੇ ਨਾਲ ਫੋਨ ਤੇ ਗੱਲ ਕਰਾ ਦਿਓ, ਨਾਲੇ ਮੈਂ ਸਮਝਾ ਦਾਂਗੀ ਕਿ ਤੁਹਾਨੂੰ ਖਾਣ ਪੀਣ 'ਚ ਕੀ ਦੇਣਾ।
ਸਾਡੇ ਘਰੇ ਕੋਈ ਵੱਡਾ ਹੈ ਨਹੀਂ ਜੀ। ਇਹ ਮੇਰੀ ਛੋਟੀ ਭੈਣ ਹੈ, ਮੈਂ ਇਹਦਾ ਵੱਡਾ ਭਰਾ ਵਾਂ। ਬਸ ਅਸੀਂ ਹੋਈ ਹਾਂ ਇੱਕ ਦੂਜੇ ਦਾ ਸਹਾਰਾ। ਮਾਂ ਪਿਓ ਸਾਡੇ ਹੈ ਨਹੀਂ ਗੇ ਤੇ ਅਸੀਂ ਰਹਿ ਰਹੇ ਹਾਂ ਕਦੇ ਚਾਚੇ ਘਰੇ ਤੇ ਕਦੇ ਤਾਈ ਘਰੇ, ਕਦੇ ਮਾਮੇ ਘਰੇ। ਤਾਂ ਬਸ ਉਹ ਜਿੰਨਾ ਕੁ ਸਾਡਾ ਖਿਆਲ ਰੱਖ ਰਹੇ ਨੇ, ਉਹ ਤੁਹਾਨੂੰ ਦਿਖਦਾ ਹੀ ਪਿਆ, ਕਿਉਂਕਿ ਜਿਹੜਾ ਖਿਆਲ ਮਾਂ ਪਿਓ ਆਪਣੀ ਔਲਾਦ ਦਾ ਰੱਖ ਸਕਦੇ ਆ ਨਾ, ਉਹ ਕੋਈ ਨਹੀਂ ਰੱਖ ਸਕਦਾ। ਰਿਸ਼ਤੇਦਾਰ ਤਾਂ ਸਿਰਫ ਨਾਮ ਦੇ ਹੁੰਦੇ ਆ, ਉਹ ਨਾਮ ਦਾ ਹੀ ਦਿਖਾਵਾ ਕਰਦੇ ਨੇ ਤੇ ਖਿਆਲ ਰੱਖਣ ਦਾ ਵੀ ਇੱਕ ਉਹਨਾਂ ਦਾ ਦਿਖਾਵਾ ਹੀ ਹੁੰਦਾ ਮੰਨ ਲਓ। ਤੇ ਆਪਦੇ ਬੱਚੇ ਵਾਸਤੇ ਉਹ 1000 ਰੁਪਏ ਦਾ ਕੋਈ ਵੀ ਸੂਟ ਵੀ ਲਿਆ ਸਕਦੇ, ਕੁਝ ਵੀ ਲਿਆ ਸਕਦੇ ਆ, ਪਰ ਆਪਣੇ ਰਿਸ਼ਤੇਦਾਰ ਦੇ ਬੱਚੇ ਨੂੰ 100 ਰੁਪਏ ਦੀ ਦਵਾਈ ਦਵਾਉਣ 'ਚ ਵੀ ਨਾ ਉਹਨਾਂ ਨੂੰ ਖਿੱਝ ਚੜ੍ਹਦੀ ਆ। ਬਾਕੀ ਤੁਸੀਂ ਫਿਕਰ ਨਾ ਕਰੋ, ਮੇਰੀ ਭੈਣ ਹੈਗੀ ਆ, ਇਹਦਾ ਖਿਆਲ ਮੈਂ ਆਪੇ ਹੀ ਰੱਖ ਲੈਣਾ। ਇਹਨੂੰ ਦਵਾਈ ਵੀ ਪ੍ਰੋਪਰ ਟਾਈਮ ਤੇ ਦਊਂਗਾ। ਬਾਕੀ ਖਾਣ ਪੀਣ 'ਚ ਇਹਨੂੰ ਕੀ ਦੇਣਾ ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਕਿਉਂਕਿ ਸਾਡੇ ਕੋਲ ਤਾਂ ਇਸ ਟਾਈਮ ਮਾਂ ਪਿਓ ਦੀਆਂ ਯਾਦਾਂ ਤੋਂ ਇਲਾਵਾ ਕੁਝ ਹੈ ਹੀ ਨਹੀਂ ਤੇ ਕੁਛ ਚੀਜ਼ਾਂ ਯਾਦ ਹੀ ਨਹੀਂ ਰਹਿੰਦੀਆਂ। ਤੁਸੀਂ ਲਿਖ ਕੇ ਦੇ ਦਿਓ ਤੇ ਇਹਨੂੰ ਖਾਣ ਪੀਣ ਦਾ ਵੀ ਇਹਦਾ ਪੂਰਾ ਧਿਆਨ ਰੱਖੂੰਗਾ, ਦਵਾਈ ਦਾ ਵੀ ਰੱਖੂੰਗਾ। ਤੇ ਹਫਤੇ ਬਾਅਦ ਅਸੀਂ ਦੁਬਾਰਾ ਟੈਸਟ ਕਰਾ ਲਾਂਗੇ ਤਾਂ ਕਿ ਜਿਹੜੀ ਇਹਨੂੰ ਇਨਫੈਕਸ਼ਨ ਹੈ ਜਾਂ ਕੋਈ ਡਬਲ ਨਮੂਨੀਆ ਵਾ, ਉਹ ਇੱਕਦਮ ਠੀਕ ਹੋਣਾ ਚਾਹੀਦਾ।
ਪਰ ਫੇਰ ਵੀ ਰਿਸ਼ਤੇਦਾਰ ਇੰਨੇ ਮਾੜੇ ਤਾਂ ਨਹੀਂ ਹੁੰਦੇ ਜਿੰਨੇ ਤੁਸੀਂ ਦੱਸੀ ਜਾਂਦੇ ਹੋ ਜੀ।
ਹੁੰਦੇ ਨੇ ਜੀ, ਰਿਸ਼ਤੇਦਾਰ ਕਿਉਂ ਨਹੀਂ ਮਾੜੇ ਹੁੰਦੇ? ਰਿਸ਼ਤੇਦਾਰ ਤਾਂ ਪਰੇ ਤੋਂ ਪਰੇ ਬੈਠੇ ਹੋਏ ਨੇ। ਪਰ ਇਹ ਹੈ ਵੀ ਹੁਣ ਸਾਡੀ ਜ਼ਿੰਦਗੀ ਦੇ ਉੱਤੇ ਸਾਡਾ ਇੱਕ ਦੂਜੇ ਦਾ ਕੋਈ ਹੱਕ ਨਹੀਂ ਹੈਗਾ। ਸਾਡੀ ਜ਼ਿੰਦਗੀ ਦੇ ਉੱਤੇ ਸਾਡੇ ਰਿਸ਼ਤੇਦਾਰਾਂ ਦਾ ਹੱਕ ਆ। ਜਿੱਦਾਂ ਉਹ ਚਲਾਈ ਜਾਂਦੇ ਨੇ, ਉਦਾਂ ਹੀ ਅਸੀਂ ਚੱਲੀ ਜਾਂਦੇ ਆ। ਉਹ ਆਪਣੇ ਘਰੇ ਲਿਆ ਕੇ ਆਉਂਦੇ ਨੇ, ਘਰ ਦਾ ਸਾਰਾ ਕੰਮ ਕਰਾਉਂਦੇ ਨੇ, ਉਹਦੇ ਬਦਲੇ 'ਚ ਸਾਨੂੰ ਰੁੱਖੀ ਸੁੱਖੀ ਰੋਟੀ ਦੇ ਦਿੰਦੇ ਨੇ ਤੇ ਅਸੀਂ ਦੋਨੋਂ ਭੈਣ ਭਰਾ ਖਾਈ ਜਾਂਦੇ ਆ। ਪਰ ਫਿਰ ਵੀ ਅਸੀਂ ਦੋਨਾਂ ਨੇ ਨਾ ਆਪਣੀ ਲਾਈਫ ਚੰਗੀ ਤਰ੍ਹਾਂ ਜੀਣੀ ਆ। ਉਹਦੇ ਵਾਸਤੇ ਬਸ ਅਸੀਂ ਕੋਈ ਰਾਹ ਕੰਡਾ ਲੱਭਦੇ ਪਏ ਆ ਵੀ ਕੋਈ ਸਾਡੀ ਲਾਈਫ 'ਚ ਆਵੇ ਤਾਂ ਸਾਡੀ ਲਾਈਫ ਸੈੱਟ ਕਰੇ।
ਤੁਸੀਂ ਦੋਨੋਂ ਭੈਣ ਭਰਾ ਬਹੁਤ ਸਮਝਦਾਰ ਹੋ, ਤੁਸੀਂ ਆਪਣਾ ਕੋਈ ਸਟੈਂਡ ਲੈ ਲਓ ਜਿਹੜਾ ਤੁਹਾਡੇ ਅੱਗੇ ਜਾ ਕੇ ਕੰਮ ਆਵੇ। ਬਾਕੀ ਮੈਂ ਮੈਡੀਸਨ ਦੇ ਦਿੰਨੀ ਆ, ਤੁਸੀਂ ਧਿਆਨ ਨਾਲ ਲੈ ਲਿਓ।
ਤੁਸੀਂ ਜਿਹੜੀ ਇਹ ਲਾਸਟ ਵਾਲੀ ਗੱਲ ਕਹੀ ਹੈ ਨਾ, ਸਟੈਂਡ ਵਾਲੀ, ਉਹ 'ਤੇ ਅਸੀਂ ਜ਼ਰੂਰ ਗੌਰ ਕਰਾਂਗੇ। ਬਾਕੀ ਹੁਣ ਤੁਸੀਂ ਸਾਨੂੰ ਦਵਾਈ ਦੇ ਦਿਓ ਤਾਂ ਕਿ ਅਸੀਂ ਘਰ ਚਲ ਜਾਈਏ।
ਆ ਤਿੰਨੋਂ ਦਵਾਈਆਂ ਤਿੰਨ ਟਾਈਮ ਲੈਣੀਆਂ ਨੇ।
ਮੈਨੂੰ ਤਾਂ ਟੈਨਸ਼ਨ ਪੈ ਰਹੀ ਆ, ਜਵਾਕਾਂ ਦਾ ਫੋਨ ਨਹੀਂ ਲੱਗ ਰਿਹਾ, ਨਾ ਰੀਆ ਦਾ ਨਾ ਪਵਨ ਦਾ। ਪਤਾ ਨਹੀਂ ਕਿੱਦਾਂ ਹੋਣਗੇ, ਠੀਕ ਆ ਕਿ ਨਹੀਂ ਠੀਕ।
ਲਿਆ ਸੋਨੀਆ, ਮੇਰਾ ਫੋਨ ਦੇ, ਮੈਂ ਜਾਵਾਂ।
ਆ ਲਓ ਜੀ ਤੁਹਾਡਾ ਫੋਨ। ਮੈਂ ਨਾ ਕਰਦੀ ਰੀਆ ਤੇ ਪਵਨ ਨੂੰ ਫੋਨ ਲਾ ਰਹੀ ਆ, ਉਹ ਮੇਰਾ ਫੋਨ ਨਹੀਂ ਚੱਕ ਰਹੇ। ਮੈਨੂੰ ਲੱਗਦਾ ਤੁਹਾਡਾ ਨੰਬਰ ਨਹੀਂ ਹੈਗਾ ਉਹਨਾਂ ਕੋਲ। ਤੁਸੀਂ ਆਉਂਦੇ ਹੋਏ ਨਾ ਮੇਰਾ ਫੋਨ ਚੱਕ ਲਿਆਇਓ ਜਿਹੜਾ ਬਾਨਾ ਦਿੱਤਾ ਹੋਇਆ।
ਚੱਲ ਤੇਰਾ ਫੋਨ ਤਾਂ ਮੈਂ ਉੱਥੋਂ ਲੈ ਆਉਂਗਾ, ਪਰ ਤੂੰ ਉਹਨਾਂ ਨੂੰ ਫੋਨ ਕਾਹਤੋਂ ਕਰਦੀ ਪਈ ਆ? ਉਹ ਆਪਦੇ ਤਾਏ ਤੇ ਚਾਚੇ ਦੇ ਘਰੇ ਰਹਿੰਦੇ ਪਏ ਨੇ ਤੇ ਰਹਿ ਲੈਂਦੇ ਉਹਨਾਂ ਨੂੰ।
ਤੁਹਾਨੂੰ ਕੀ ਪਤਾ, ਉਹ ਤਾਏ ਚਾਚੇ ਦੇ ਘਰੇ ਨੌਕਰਾਂ ਵਾਲੀ ਜੂਨ ਕੱਟਦੇ ਪਏ ਨੇ। ਤੁਸੀਂ ਸਾਰਾ ਦਿਨ ਕੰਮ ਤੇ ਰਹਿੰਦੇ ਹੋ, ਤੁਹਾਨੂੰ ਮੈਂ ਕੀ ਦੱਸਾਂ?
ਦੇਖ ਸੋਨੀਆ, ਜਿੰਨਾ ਚਿਰ ਉਹਨਾਂ ਦੀ ਮਾਂ ਸੀਗੀ ਤੇ ਆਪਾਂ ਨਾਲ ਸੀ, ਹੁਣ ਉਹਨਾਂ ਦੀ ਮਾਂ ਹੈ ਨਹੀਂ ਤੇ ਆਪਾਂ ਹੁਣ ਉਹਨਾਂ ਦਾ ਕੀ ਸਾਥ ਦਈਏ?
ਤੁਸੀਂ ਕਮਾਲ ਕਰਦੇ ਹੋ, ਉਹ ਮੈਨੂੰ ਆਂਟੀ ਨਹੀਂ ਮਾਸੀ ਕਹਿੰਦੇ ਨੇਗੇ, ਤੇ ਮੈਂ ਉਹਨਾਂ ਦੀ ਮਾਂ ਤੁਰ ਗਈ ਤਾਂ ਉਹਨਾਂ ਦਾ ਸਾਥ ਛੱਡਦਾ ਤੇ ਉਹਨਾਂ ਵੱਲ ਦੇਖਾਂ ਵੀ ਨਾ, ਇਹ ਕਿੱਦਾਂ ਹੋ ਸਕਦਾ?
ਪਰ ਤੂੰ ਉਹਨਾਂ ਦੇ ਰਿਸ਼ਤੇਦਾਰਾਂ ਬਾਰੇ ਤਾਂ ਸੋਚ, ਮੁੜ ਕੇ ਉਹ ਆਪਾਂ ਨੂੰ ਕੀ ਕਹਿਣਗੇ ਵੀ ਤੂੰ ਜਵਾਕਾਂ ਨੂੰ ਭੜਕਾਉਣੀ ਆ।
ਮੈਨੂੰ ਨਾ ਵਿਚਾਰੇ ਬੱਚਿਆਂ ਤੇ ਬਾਹਲੀ ਤਰਸ ਆਉਂਦਾ ਗਾ, ਵਿਚਾਰਿਆਂ ਦੀ ਮਾਂ ਕਾਹਦੀ ਤੁਰ ਗਈ, ਉਹ ਤਾਂ ਰੁਲਦੇ ਫਿਰਦੇ ਨੇ। ਤੁਸੀਂ ਮੈਨੂੰ ਇੱਕ ਕੰਮ ਕਰਿਓ, ਜੇ ਉਹਨਾਂ ਦਾ ਫੋਨ ਆਇਆ ਨਾ ਮੈਨੂੰ ਦੱਸ ਜ਼ਰੂਰ ਦਿਓ, ਮੈਨੂੰ ਬਹੁਤ ਫਿਕਰ ਹੋਈ ਪਈ ਉਹਨਾਂ ਦੀ।
ਤੇਰਾ ਫਿਕਰ ਕਰਨਾ ਬਣਦਾ ਵਾ, ਤੂੰ ਵੀ ਇੱਕ ਬੱਚੇ ਦੀ ਮਾਂ ਵਾ। ਹੁਣ ਆਪਾਂ ਕਿਸੇ ਦੇ ਘਰੇ ਇੰਟਰਫੇਅਰ ਇਦਾਂ ਨਹੀਂ ਕਰ ਸਕਦੇ।
ਬੱਚਿਆਂ ਦਾ ਫਿਕਰ ਕਰਨਾ ਬਣਦਾ, ਬੱਚਿਆਂ ਨਾਲ ਕੁਛ ਤਾਂ ਗਲਤ ਹੋ ਰਿਹਾ।
ਉਹਨਾਂ ਦਾ ਘਰ ਦੇਖਣ ਲਈ ਦੋ ਤਿੰਨ ਪ੍ਰਾਪਰਟੀ ਡੀਲਰ ਆਏ ਸੀ। ਪਤਾ ਨਹੀਂ ਤਾਂ ਘਰ ਵੇਚਣਾ ਲਾਇਆ ਹੋਇਆ, ਪਤਾ ਨਹੀਂ ਘਰ ਕਿਰਾਏ ਤੇ ਦੇਣਾ।
ਤੇਰਾ ਫਿਕਰ ਕਰਨਾ ਬਣਦਾ ਵਾ, ਪਰ ਜਿਹੜੇ ਹਿਸਾਬ ਨਾਲ ਤੂੰ ਫਿਕਰ ਪਾਈ ਬੈਠੀ ਆ ਨਾ, ਮੇਰਾ ਤੂੰ ਉਹਨਾਂ ਨਾਲ ਕਲੇਸ਼ ਕਰਾਏਂਗੀ। ਜੇ ਉਹਦਾ ਰੀਆ ਦਾ ਚਾਚਾ ਮਾਮਾ ਜਿਹਾ ਆ ਗਿਆ ਤੇ ਮੇਰਾ ਤਾਂ ਕਲੇਸ਼ ਉਹਨਾਂ ਨਾਲ ਪੱਕਾ ਹੋਣਾ ਵਾ।
ਕੋਈ ਗੱਲ ਨਹੀਂ, ਆਉਣ ਦੇ ਉਹਨਾਂ ਨੂੰ ਇੱਥੇ। ਤੁਸੀਂ ਨਾ ਸਾਈਡ ਹੀ ਹੋ ਜਾਓ, ਉਹਨਾਂ ਨਾਲ ਤਾਂ ਮੈਂ ਆਪੀ ਗੱਲ ਕਰੂੰ। ਮੇਰਾ ਨਾ ਉਹਦੇ ਵਾਸਤੇ ਇੱਕ ਗਲਤੀ ਹੋ ਗਈ। ਉਹ ਕਹਿੰਦੇ ਸੀ ਵੀ ਲਿਖ ਕੇ ਦੇ ਜਾ ਇਹਨਾਂ ਦੀ ਜ਼ਿੰਮੇਵਾਰੀ। ਮੈਂ ਪਤਾ ਨਹੀਂ ਕਮਲੀ ਨੇ ਕਾਪੀ ਕਿਉਂ ਸਾਈਡ ਰੱਖ ਦਿੱਤੀ, ਲਿਖ ਕੇ ਦੇ ਦਿੰਦੀ, ਕੀ ਹੋਣ ਲੱਗਿਆ ਸੀ?
ਹੈ ਕਮਲੀ, ਉੱਤੋਂ ਕਹਿੰਦੀ ਮੈਂ ਲਿਖ ਕੇ ਦੇ ਆਉਂਦੀ। ਜੇ ਤੂੰ ਲਿਖ ਕੇ ਦੇ ਆਉਂਦੀ, ਇਹ ਦੇਖ ਲੈ ਉਹਨਾਂ ਦੀ ਕੁੜੀ ਜਵਾਨ ਆ, ਠੀਕ ਆ, ਮੁੜ ਕੇ ਸਾਰੀ ਜ਼ਿੰਮੇਵਾਰੀ ਤੇਰੇ ਤੇ ਆ ਜਾਣੀ ਸੀ। ਇੱਥੇ ਅੱਜ ਦੇ ਟਾਈਮ 'ਚ ਆਪਣੀ ਜਵਾਨ ਕੁੜੀ ਸਾਂਭਣੀ ਔਖੀ ਆ ਤੇ ਤੂੰ ਉਹਨਾਂ ਦੀ ਸਾਂਭਣ ਨੂੰ ਫਿਰਦੀ ਵੀ ਆ। ਥੋੜੀ ਵੀ ਉਨੀ ਇੱਕੀ ਹੋ ਗਈ ਕੁੜੀ ਨਾਲ ਤੇ ਤੂੰ ਫਸੇਂਗੀ।
ਉਹ ਨਹੀਂ ਜੀ, ਜੇ ਆਪਾਂ ਚੰਗਾ ਸੋਚਾਂਗੇ ਤਾਂ ਚੰਗਾ ਹੋਊ, ਜੇ ਆਪਾਂ ਮਾੜਾ ਸੋਚਾਂਗੇ ਤਾਂ ਆਪੇ ਮਾੜਾ ਹੋਊ। ਆਪਾਂ ਕਾਹਨੂੰ ਮਾੜਾ ਸੋਚਣਾਗਾ, ਤੇ ਆਪੇ ਰੱਬ ਚੰਗਾ ਕਰੂਗਾ। ਮੇਰਾ ਤਾਂ ਨਾ ਜੀ ਕਰਦਾ ਵੀ ਮੈਂ ਕੱਲ ਹੀ ਜਾ ਕੇ ਜਵਾਕਾਂ ਨੂੰ ਲੈ ਆਵਾਂ ਤੇ ਮੈਂ ਕਹੂੰਗੀ ਵੀ ਇਹ ਰਹੋ ਆਪਦੇ ਘਰੇ ਤੇ ਮੈਂ ਬੈਠੀ ਆ, ਮੈਂ ਆਪੇ ਸਾਂਭ ਲੂੰਗੀ ਤੁਹਾਨੂੰ।
ਤੇ ਫਿਰ ਤੂੰ ਇਹ ਵੀ ਕਹੇਂਗੀ ਪਵਨ ਨੂੰ ਤੁਸੀਂ ਆਪਦੇ ਨਾਲ ਲੈ ਜਾਇਆ ਕਰੋ ਕੰਮ ਤੇ।
ਨਾ ਫੇਰ ਕੀ ਹੋਇਆ ਜੇ ਤੁਸੀਂ ਪਵਨ ਨੂੰ ਆਪਣੇ ਨਾਲ ਕੰਮ ਤੇ ਲੈ ਜਾਓਗੇ? ਉਹ ਵੀ ਵਿਚਾਰਾ ਕੁਛ ਸਿੱਖ ਲੂਗਾ ਤੇ ਆਪਦੇ ਪੈਰਾਂ 'ਤੇ ਸਟੈਂਡ ਹੋ ਜਾਊਗਾ।
ਤੇ ਫਿਰ ਤੂੰ ਹੁਣ ਇਹ ਵੀ ਕਹੇਂਗੀ ਰੀਆ ਤੇ ਜਿਹੜੀ ਪੜ੍ਹਾਈ ਰਹਿੰਦੀ ਆ ਉਹਦੇ ਵੀ ਪੈਸੇ ਆਪਾਂ ਲਾਈਏ।
ਤੇ ਹਾਂ, ਇਹਦੇ ਵਿੱਚ ਹਰਜ ਕੀ ਆ? ਜੇ ਆਪਾਂ ਕੁੜੀ ਦੀ ਪੜ੍ਹਾਈ ਕੰਟੀਨਿਊ ਕਰਾ ਦਾਂਗੇ ਤੇ ਮੁੰਡੇ ਨੂੰ ਕੰਮ ਸਿਖਾ ਦਾਂਗੇ। ਬਿਨ ਮਾਂ-ਬਾਪ ਦੇ ਬੱਚੇ ਨੇ, ਪੁੰਨ ਹੀ ਲੱਗੂਗਾ ਆਪਾਂ ਨੂੰ।
ਪੁੰਨ ਨਹੀਂ, ਕਲੇਸ਼ ਪਊਗਾ, ਉਹ ਵੀ ਤਕੜੇ ਵਾਲਾ। ਤੂੰ ਅੱਧਾ ਕਾਹਤੋਂ ਦਿਮਾਗ ਆਪਦਾ ਯੂਜ਼ ਕਰਦੀ ਆ, ਪੂਰਾ ਕਾਹਤੋਂ ਨਹੀਂ ਕਰਦੀ? ਚੱਲ ਤੂੰ ਇੱਧਰ ਬੈਠ, ਮੇਰੇ ਨਾਲ ਗੱਲ ਸੁਣ ਮੇਰੀ। ਜੇ ਆਪਾਂ ਉਹਨਾਂ ਦੇ ਦੋਨੋਂ ਜਵਾਕ ਸਾਂਭ ਲਾਂਗੇ ਤਾਂ ਉਹਨਾਂ ਦਾ ਸ਼ਰੀਕਾ ਚੁੱਪ ਬੈਠੂਗਾ? ਕਦੇ ਵੀ ਨਹੀਂ।
ਮੈਂ ਸਮਝੀ ਨਹੀਂ, ਕੀ ਮਤਲਬ?
ਜਿਹੜੇ ਸ਼ਰੀਕਾਂ ਨੇ ਬੱਚੇ ਵੰਡ ਦਿੱਤੇ, ਉਹ ਉੱਤੇ ਤੱਕਰ ਸੋਚੀ ਬੈਠੇ ਨੇ। ਹਜੇ ਤੂੰ ਦੇਖੀ ਜਾ ਹੌਲੀ ਹੌਲੀ ਹੁੰਦਾ ਕੀ ਆ। ਮੈਂ ਦੁਨੀਆ ਵੇਖੀ ਆ, ਉਹਨਾਂ ਨੇ ਨਾ ਜਵਾਕਾਂ ਨੂੰ ਇੱਧਰ ਜੀਣ ਦੇਣਾ ਤੇ ਨਾ ਉੱਧਰ ਜੀਣ ਦੇਣਾ। ਤੂੰ ਜਿੰਨੇ ਮਰਜ਼ੀ ਹੱਥ ਫੇਰ ਮਾਰ ਲਾ। ਜੇ ਪਵਨ ਨੂੰ ਉਹਨਾਂ ਨੇ ਕੰਮ ਤੇ ਲਵਾਉਣਾ ਹੁੰਦਾ ਤੇ ਰੀਆ ਨੂੰ ਪੜਾਉਣਾ ਹੁੰਦਾ, ਉਹ ਤਿੰਨ ਜਾਣੇ ਨੇ ਤੇ ਇਹ ਕਰ ਨਹੀਂ ਸਕਦੇ ਸੀਗੇ ਕੁਝ ਵੀ?
ਤੁਹਾਡਾ ਕਹਿਣ ਦਾ ਕੀ ਮਤਲਬ ਕਿ ਉਹ ਰੀਆ ਤੇ ਪਵਨ ਨੂੰ ਸੈਟਲ ਕਰ ਸਕਦੇ ਸੀ, ਪਰ ਜਾਣ ਬੁੱਝ ਕੇ ਨਹੀਂ ਕਰਦੇ ਪਏ? ਹੁਣ ਮੈਨੂੰ ਇਹ ਵੀ ਦੱਸ ਦਿਓ ਵੀ ਉਹ ਕਿਉਂ ਨਹੀਂ ਕਰਦੇ ਪਏ?
ਜੇ ਪਵਨ ਕਮਾਉਣ ਜੋਗਾ ਹੋ ਗਿਆ ਤੇ ਉਹਨੇ ਕਹਿਣਾ ਮੈਂ ਆਪਦੀ ਭੈਣ ਨੂੰ ਆਪੇ ਸਾਂਭੂੰਗਾ, ਤੁਸੀਂ ਚਲੋ ਆਪਦੇ ਆਪਦੇ ਘਰੇ। ਜਦੋਂ ਰੀਆ ਦੀ ਵੀ ਪੜ੍ਹਾਈ ਪੂਰੀ ਹੋ ਗਈ ਤੇ ਉਹਨੇ ਵੀ ਜੋਬ ਤੇ ਲੱਗ ਜਾਣਾ, ਫਿਰ ਸ਼ਰੀਕਾਂ ਨੂੰ ਉਹਨਾਂ ਨੇ ਫੋੜੇ ਤੇ ਲਾਉਣਾ ਆਪਦੇ ਰਗੜ ਕੇ।
ਤੁਹਾਡਾ ਕਹਿਣ ਦਾ ਕੀ ਮਤਲਬ ਹੈ ਵੀ ਬੱਚਿਆਂ ਨੂੰ ਉਹ ਆਪ ਹੀ ਨਹੀਂ ਸੈਟਲ ਹੋਣ ਦੇਣਾ ਚਾਹੁੰਦੇ, ਤਾਂ ਹੀ ਉਹ ਬੱਚਿਆਂ ਨੂੰ ਘੁੰਮਣ ਘੇਰੀਆਂ 'ਚ ਪਾਈ ਰੱਖਦੇ ਨੇ?
ਬਸ ਹੁਣ ਤੈਨੂੰ ਗੱਲ ਸਮਝ ਲੱਗ ਗਈ ਨਾ, ਹੁਣ ਇਹ ਗੱਲ ਤੋਂ ਦੂਰ ਰਹਿ। ਜੇ ਤੈਨੂੰ ਉਹਨਾਂ ਨੇ ਕੁਝ ਕਹਿ ਦਿੱਤਾ, ਮੈਂ ਬਖਸ਼ਣਾ ਨਹੀਂ ਕਿਸੇ ਨੂੰ ਵੀ। ਜੇ ਬੱਚੇ ਇੱਧਰ ਆਉਂਦੇ ਨੇ, ਉਹਨਾਂ ਨੂੰ ਰੋਟੀ ਪਾਣੀ ਦੇ, ਪਿਆਰ ਕਰ ਉਹਨਾਂ ਨੂੰ, ਪਰ ਜ਼ਿੰਮੇਵਾਰੀ ਵਾਲਾ ਕੰਮ ਨਾ ਕਰੀ, ਠੀਕ ਆ?
ਜੇ ਬੱਚਿਆਂ ਦੀ ਮੈਂ ਮਦਦ ਸਾਹਮਣੇ ਹੋ ਕੇ ਨਹੀਂ ਨਾ ਕਰ ਸਕਦੀ, ਤਾਂ ਲੁਕ ਛਿਪ ਕੇ ਤਾਂ ਕਰ ਹੀ ਸਕਦੀ ਹਾਂ। ਮੈਂ ਇੱਕ ਗੱਲ ਆ, ਰੀਆ ਨੂੰ ਤਾਂ ਮੈਂ ਪੜ੍ਹਾ ਕੇ ਹੀ ਰਹੂੰਗੀ।
ਵੀਰੇ, ਮੈਂ ਨਾ ਇੱਕ ਗੱਲ ਪੁੱਛਣੀ ਸੀ। ਡਾਕਟਰ ਦੇ ਕਲੀਨਿਕ ਤੋਂ ਲੈ ਕੇ ਹੁਣ ਤੱਕ ਤੁਸੀਂ ਸਾਰੇ ਰਸਤੇ ਕੁਛ ਨਾ ਕੁਛ ਸੋਚਦੇ ਆਏ ਹੋ। ਕੀ ਮੈਂ ਪੁੱਛ ਸਕਦੀ ਹਾਂ ਕਿ ਤੁਹਾਡੇ ਦਿਮਾਗ ਦੇ ਵਿੱਚ ਚੱਲਦਾ ਕੀ ਪਿਆ?
ਮੈਂ ਤਾਂ ਰੀਆ ਸਾਰੇ ਰਾਹ ਇਹੀ ਸੋਚੀ ਜਾਂਦਾ ਕਿ ਸੱਚੀ ਸਾਡੇ ਮਾਪਿਓ ਤੋਂ ਬਾਅਦ ਹੁਣ ਸਾਡਾ ਕੋਈ ਨਹੀਂ ਹੈਗਾ। ਸੱਚੀ ਇਹ ਤਾਈ ਜਾਂ ਚਾਚਾ ਚਾਚੀ ਨਾਮ ਦੇ ਰਹਿ ਗਏ, ਜਾਂ ਸੱਚੀ ਸਾਡਾ ਹੁਣ ਨਾਨਕਾ ਨਹੀਂ ਰਿਹਾ। ਸਾਰੇ ਸਾਡਾ ਫਾਇਦਾ ਚੱਕੀ ਜਾਂਦੇ ਨੇ, ਘਰਾਂ ਦੇ ਕੰਮ ਕਰਾਈ ਜਾਂਦੇ ਨੇ, ਪਰ ਜਦੋਂ ਸਾਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਨਾਲ ਖੜਦਾ ਹੀ ਨਹੀਂ ਪਿਆ। ਤਾਨੇ ਮਿਹਣੇ ਤਾਂ ਇਹਨਾਂ ਨੇ ਮੂੰਹ ਤੇ ਐਂ ਰੱਖੇ ਹੋਏ ਨੇ ਵੀ ਜਿਵੇਂ ਇਹ ਇੰਤਜ਼ਾਰ ਕਰਦੇ ਪਏ ਸੀਗੇ ਵੀ ਪਿਓ ਇਹਦਾ ਮਰ ਗਿਆ, ਕਦੋਂ ਇਹਨਾਂ ਦੀ ਮਾਂ ਮਰੇ ਤੇ ਕਦੋਂ ਅਸੀਂ ਇਹਨਾਂ ਨੂੰ ਤਾਨੇ ਮਿਹਣੇ ਮਾਰੀਏ। ਵੀ ਅਸੀਂ ਵਿਗਾੜਿਆ ਕੀ ਹੈ ਤੁਹਾਡਾ? ਜੇ ਤੁਸੀਂ ਆਪਣੇ ਘਰੇ ਸਾਨੂੰ ਨਹੀਂ ਜਰਦੇ ਪਏ ਤੇ ਨਾ ਜਰੋ, ਸਾਨੂੰ ਸਾਡੇ ਘਰ ਜਾ ਲੈਣ ਦਿਓ। ਉੱਧਰ ਵੀ ਨਹੀਂ ਜਾਣ ਦੇ ਰਹੇ। ਬਸ ਉਹੀ ਚੀਜ਼ਾਂ ਦਿਮਾਗ 'ਚ ਘੁੰਮੀ ਜਾਂਦੀਆਂ ਨੇ ਵੀ ਹਾਲੇ ਤਾਂ ਤੈਨੂੰ ਮਾੜਾ ਮੋਟਾ ਬੁਖਾਰ ਹੋਇਆ, ਜੇ ਕੋਈ ਜ਼ਿਆਦਾ ਮੇਜਰ ਦਿੱਕਤ ਆ ਜਾਂਦੀ, ਮੈਂ ਤਾਂ ਰੁਲ ਗਿਆ ਸੀ ਨਾ ਤੇਰੇ ਬਿਨਾਂ।
ਸਹੀ ਕਹਿ ਰਹੇ ਹੋ ਵੀਰੇ। ਡਾਕਟਰ ਦੇ ਕਲੀਨਿਕ ਤੇ ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ ਪਏ ਸੀਗੇ ਨਾ, ਇੱਕ ਵਾਰੀ ਤਾਂ ਮੈਂ ਅੰਦਰੋਂ ਦੁਖੀ ਹੋ ਕੇ ਬਿਲਕੁਲ ਰੋ ਹੀ ਪਈ ਸੀਗੀ ਵੀ ਕੀ ਗੱਲ, ਹੁਣ ਸਾਡੇ ਇਸ ਦੁਨੀਆ ਤੇ ਇਦਾਂ ਦਾ ਕੋਈ ਵੀ ਨਹੀਂ ਹੈਗਾ ਜਿਹੜਾ ਦਿਲੋਂ ਸਾਡਾ ਹਾਲ ਚਾਲ ਪੁੱਛੇ, ਜਿਹੜਾ ਸਾਡੀ ਚੰਗੀ ਤਰ੍ਹਾਂ ਦੇਖਭਾਲ ਕਰੇ, ਜਿਹੜਾ ਸਾਡਾ ਬਣ ਕੇ ਰਵੇ। ਕੀ ਗੱਲ, ਹੁਣ ਅਸੀਂ ਬਿਲਕੁਲ ਹੀ ਬੇਸਹਾਰਾ ਹੋ ਗਏ ਹਾਂ?
ਸਹੀ ਗੱਲ ਆ ਰੀਆ, ਹੁਣ ਆਪਣੇ ਕੋਲ ਨਾ ਕੋਈ ਸਹਾਰਾ ਨਹੀਂ, ਆਪਾਂ ਸੱਚੀ ਬੇਸਹਾਰਾ ਹੀ ਹੋ ਗਏ ਹਾਂ। ਤੈਨੂੰ ਪਤਾ ਜਿਹੜਾ ਇੱਕ ਲੰਗੜਾ ਹੁੰਦਾ ਨਾ, ਉਹਨੂੰ ਸਹਾਰੇ ਵਾਸਤੇ ਵਿਸਾਖੀ ਚਾਹੀਦੀ ਹੁੰਦੀ ਹੈ। ਸਾਡੇ ਕੋਲ ਤਾਂ ਉਹ ਵੀ ਨਹੀਂ ਹੈਗੀ, ਨਾ ਸਾਡੇ ਇਹ ਸਾਥ ਦੇ ਰਹੇ ਨੇ ਨਾ ਕੋਈ ਹੋਰ।
ਵੀਰੇ, ਹੈਗਾ ਤੇ ਹੈ ਆਪਣੇ ਕੋਲ ਸਹਾਰਾ। ਤੁਹਾਨੂੰ ਮੇਰਾ ਸਹਾਰਾ ਤੇ ਮੈਨੂੰ ਤੁਹਾਡਾ ਸਹਾਰਾ। ਆਪਾਂ ਇੱਕ ਦੂਸਰੇ ਦੇ ਸਹਾਰੇ ਨਾਲ, ਇੱਕ ਦੂਸਰੇ ਦੀ ਹਿੰਮਤ ਨਾਲ ਜ਼ਿੰਦਗੀ ਕੱਟਣੀ ਨਹੀਂ ਹੈ ਵੀਰੇ, ਆਪਾਂ ਜ਼ਿੰਦਗੀ ਜੀਣੀ ਹੈ। ਤੁਹਾਨੂੰ ਯਾਦ ਨਹੀਂ ਮੰਮੀ ਕੀ ਕਹਿੰਦੇ ਹੁੰਦੇ ਸੀ ਕਿ ਮੈਨੂੰ ਤੁਸੀਂ ਦੋਵੇਂ ਭੈਣ ਭਰਾ ਹਮੇਸ਼ਾ ਇਕੱਠੇ ਤੇ ਖੁਸ਼ ਦਿਸਣੇ ਚਾਹੀਦੇ ਹੋ? ਤੇ ਇਦਾਂ ਹੀ ਆਪਾਂ ਦੋਵਾਂ ਨੂੰ ਇਕੱਠੇ ਦੇਖ ਕੇ ਤੇ ਖੁਸ਼ ਦੇਖ ਕੇ ਉੱਪਰ ਮੰਮੀ ਵੀ ਖੁਸ਼ ਹੁੰਦੇ ਹੋਣਗੇ ਨਾ।
ਪਤਾ ਕੀ ਆ ਰੀਆ, ਜਿਹੜੀਆਂ ਗੱਲਾਂ ਤੂੰ ਕਰਦੀ ਪਈ ਆ ਨਾ, ਉਹ ਗੱਲਾਂ ਨਾਲ ਆਪਾਂ ਇੱਕ ਦੂਜੇ ਨੂੰ ਸਹਾਰਾ ਦੇ ਸਕਦੇ ਹਾਂ, ਇੱਕ ਦੂਜੇ ਨੂੰ ਤਸੱਲੀ ਦੇ ਸਕਦੇ ਹਾਂ। ਪਰ ਜਿਹੜਾ ਦੁੱਖ ਸਾਡੇ ਅੰਦਰ ਆ ਨਾ, ਜਿਹੜਾ ਆਪਾਂ ਕੱਢਣਾ ਚਾਹੁੰਦੇ ਹਾਂ, ਉਹ ਆਪਾਂ ਇੱਕ ਦੂਜੇ ਨੂੰ ਦੱਸ ਹੀ ਨਹੀਂ ਪਾ ਰਹੇ। ਆਪਾਂ ਉਹ ਦੁੱਖ ਤਾਈ ਨੂੰ, ਭਾਬੀ ਨੂੰ, ਚਾਚਾ ਚਾਚੀ ਨੂੰ, ਮਾਮਾ ਮਾਮੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਮਾਂ ਪਿਓ ਨਹੀਂ ਹੈਗੇ ਇਸ ਦੁਨੀਆ 'ਚ, ਅਸੀਂ ਬਹੁਤ ਜ਼ਿਆਦਾ ਮੁਸੀਬਤ 'ਚ ਹਾਂ ਇਸ ਟਾਈਮ। ਮਤਲਬ ਸਾਨੂੰ ਕਿਸੇ ਨਾ ਕਿਸੇ ਦਾ ਸਹਾਰਾ ਚਾਹੀਦਾ, ਪਰ ਇਹ ਲੋਕ ਨਹੀਂ ਸਮਝ ਪਾ ਰਹੇ। ਇਹ ਲੋਕ ਫਾਇਦਾ ਚੱਕ ਰਹੇ ਨੇ ਤੇ ਸਾਨੂੰ ਸਮਝ ਵੀ ਆ ਰਿਹਾ, ਕਿਉਂਕਿ ਆਪਾਂ ਦੋਨੋਂ ਸਮਝਦਾਰ ਆ। ਫੇਰ ਵੀ ਕੋਈ ਤਾਂ ਹੱਲ ਕੱਢਣਾ ਪੈਣਾ ਨਾ। ਹੁਣ ਸਾਰੀ ਜ਼ਿੰਦਗੀ 15 ਦਿਨ ਇੱਧਰ, 15 ਦਿਨ ਉੱਧਰ, ਐਂ ਤਾਂ ਨਿਕਲਣੀ ਨਹੀਂ ਨਾ।
ਵੀਰੇ, ਇਹ ਤਾਂ ਤੁਹਾਡਾ ਭੁਲੇਖਾ ਹੈ ਕਿ ਇਹਨਾਂ ਨੂੰ ਕੁਝ ਨਹੀਂ ਪਤਾ। ਇਹਨਾਂ ਨੂੰ ਸਭ ਪਤਾ ਹੈ ਅੰਦਰੋਂ ਅੰਦਰੀ ਕਿ ਬੱਚੇ ਕਿੰਨੇ ਕੁ ਜ਼ਿਆਦਾ ਮਜਬੂਰ ਹੋਏ ਹੋਏ ਨੇ ਤੇ ਇਹ ਸਾਡੀ ਮਜਬੂਰੀ ਦਾ ਇਸ ਟਾਈਮ ਫਾਇਦਾ ਚੱਕਦੇ ਪਏ ਨੇ, ਜਿਹੜਾ ਕਿ ਇਹਨਾਂ ਵਾਸਤੇ ਗਲਤ ਹੈ। ਤੇ ਮੈਂ ਹੁਣ ਤੁਹਾਨੂੰ ਸਿੱਧੀ ਸਾਫ਼ ਇੱਕੋ ਗੱਲ ਕਹੂੰਗੀ, ਮੈਂ ਤਾਈ ਹਰਾਂ ਨੂੰ ਵੀ ਕਹਿ ਕੇ ਦੇਖ ਲਿਆ ਕਿ ਮੇਰੀ ਸਟੱਡੀ ਕੰਟੀਨਿਊ ਕਰਾ ਦਿਓ, ਮੈਂ ਮਾਮਾ ਮਾਮੀ ਨੂੰ ਵੀ ਕਹਿ ਕੇ ਦੇਖ ਲਿਆ, ਪਰ ਕਿਸੇ ਨੇ ਕੋਈ ਰਾਹ ਪੱਲਾ ਨਹੀਂ ਫੜਾਇਆ। ਮੈਂ ਹੁਣ ਲਾਸਟ ਵਾਰੀ ਚਾਚਾ ਚਾਚੀ ਨੂੰ ਕਹਿ ਕੇ ਦੇਖ ਰਹੀ ਹਾਂ ਕਿ ਮੇਰੀ ਸਟੱਡੀ ਕੰਟੀਨਿਊ ਕਰਵਾ ਦਿਓ। ਜੇ ਉਹਨਾਂ ਨੇ ਕਰਵਾਤੀ ਤਾਂ ਠੀਕ ਹੈ, ਜੇ ਨਹੀਂ ਤੇ ਫਿਰ ਮੈਂ ਆਪ ਆਪਣੀ ਜੌਬ ਕਰੂੰਗੀ, ਆਪ ਆਪਣੇ ਪੈਸੇ ਦੇ ਨਾਲ ਆਪਣੀ ਪੜ੍ਹਾਈ ਕੰਟੀਨਿਊ ਕਰੂੰਗੀ ਤੇ ਆਪ ਆਪਣੇ ਪੈਰਾਂ ਤੇ ਖੜੀ ਹੋਊਂਗੀ। ਫਿਰ ਭਾਵੇਂ ਮੈਨੂੰ ਕੋਈ ਬੁਲਾਉਂਦਾ ਬੁਲਾਵੇ, ਨਹੀਂ ਬੁਲਾਉਂਦਾ ਨਾ ਬੁਲਾਵੇ, ਮੇਰੇ ਵੱਲੋਂ ਫਿਰ ਰਿਸ਼ਤੇ ਢੱਠੇ ਖੂਹ 'ਚ ਪੈਣ।
ਤੂੰ ਵੀ ਨਾ ਮੰਮੀ ਵਾਂਗੂ ਇੱਕੋ ਦਮ ਤੱਤੀ ਜੀ ਹੋ ਜਾਂਦੀ ਆ ਤੇ ਬੋਲਣ ਲੱਗੇ ਦੇਖਦੀ ਨਹੀਂ ਕੀ ਬੋਲਦੀ ਪਈ ਆ। ਤੈਨੂੰ ਮੈਂ ਕਿੰਨੀ ਵਾਰ ਕਿਹਾ, ਤੂੰ ਇਹਨਾਂ ਨਾਲ ਨਹੀਂ ਬਹਿਸਣਾ। ਮੈਂ ਤਾਂ ਰੀਆ ਬਾਹਰ ਜਿੱਥੇ ਮਰਜ਼ੀ ਜ਼ਿੰਦਗੀ ਕੱਟ ਲੂੰਗਾ, ਤੈਨੂੰ ਕੋਈ ਨਾ ਕੋਈ ਘਰ ਚਾਹੀਦਾ। ਇਸ ਕਰਕੇ ਤੂੰ ਆਪਦਾ ਮੂੰਹ ਬੰਦ ਰੱਖਿਆ ਕਰ। ਮੈਂ ਆਪੇ ਜੋਬ ਲੱਭ ਲੈਣੀ ਆ ਤੇ ਤੇਰੀ ਪੜ੍ਹਾਈ ਕੰਟੀਨਿਊ ਕਰਾ ਦੇਣੀ ਆ। ਫਿਲਹਾਲ ਓਨਾ ਟਾਈਮ ਨਾ ਚੁੱਪ ਕਰਕੇ ਜਿੱਦਾਂ ਇਹ ਸਾਨੂੰ ਚਲਾਉਂਦੇ ਪਏ ਨੇ, ਆਪਾਂ ਨੂੰ ਉਦਾਂ ਹੀ ਚੱਲਣਾ ਪੈਣਾ ਵਾ। ਉਹੀ ਲੱਗੀ ਆ ਮੈਂ ਉਹਨੂੰ ਕਹਿ ਦੂੰਗੀ, ਉਹਨੂੰ ਕਹਿ ਦੂੰਗੀ। ਚੱਕਰ ਪਤਾ ਕੀ ਆ ਰੀਆ, ਇਹ ਤਾਂ ਆਪ ਚਾਹੁੰਦੇ ਨੇ ਕਿ ਬੱਚੇ ਆਪ ਸਾਡੇ ਨਾਲ ਰਿਸ਼ਤਾ ਤੋੜ ਕੇ ਜਾਣ, ਤਾਂ ਕਿ ਇਹ ਚਾਰ ਬੰਦਿਆਂ ਦੇ ਸਾਹਮਣੇ ਆਪਣੀ ਲੱਤ ਉੱਤੇ ਰੱਖ ਸਕਣ ਵੀ ਇਹ ਤਾਂ ਬੱਚਿਆਂ ਨੂੰ ਕੁਛ ਕਿਹਾ ਹੀ ਨਹੀਂ, ਬੱਚੇ ਤਾਂ ਆਪ ਸਾਨੂੰ ਛੱਡ ਕੇ ਗਏ ਨੇ। ਕੱਲ੍ਹ ਨੂੰ ਸਾਡੇ ਨਾਲ ਮਾੜੀ ਚੰਗੀ ਵੀ ਹੋਈ ਨਾ, ਤੇ ਇਹਨਾਂ ਨੇ ਉਦੋਂ ਵੀ ਨਹੀਂ ਨਾਲ ਖੜਨਾ, ਤੇ ਚਾਰ ਬੰਦਿਆਂ ਦੇ ਵਿੱਚ ਸਾਡੀ ਬੇਇੱਜ਼ਤੀ ਆ, ਉਹਦੇ ਵਿੱਚ ਸਾਡੀ ਇਨਸਲਟ ਹੋਣੀ ਆ ਵੀ ਹਾਂ ਤੁਸੀਂ ਆਪਦੇ ਰਿਸ਼ਤੇਦਾਰਾਂ ਨਾਲ ਨਿਭਾ ਨਹੀਂ ਪਾਏ। ਫਿਲਹਾਲ ਦੀ ਘੜੀ ਤੈਂ ਸ਼ਾਂਤ ਰਹਿ ਤੇ ਦਵਾਈ ਖਾ ਤੇ ਆਪਣੀ ਸਿਹਤ ਸਹੀ ਕਰ।
ਪਰ ਫਿਰ ਵੀ ਵੀਰੇ, ਕਿੰਨੀ ਕੁ ਦੇਰ ਮੈਂ ਸਹਿੰਦੀ ਰਵਾਂ? ਕਿੰਨੀ ਕੁ ਦੇਰ ਮੈਂ ਇਹਨਾਂ ਦੇ ਤਾਨੇ ਮਿਹਣੇ ਸੁਣਾਂ? ਕਿੰਨੀ ਕੁ ਦੇਰ ਮੈਂ ਇਹਨਾਂ ਨੂੰ ਆਪਣੀ ਮਜਬੂਰੀ ਦਾ ਫਾਇਦਾ ਚੱਕਣ ਦੇਵਾਂ? ਮੰਨਿਆ ਇਸ ਟਾਈਮ ਮੇਰੀ ਮਜਬੂਰੀ ਹੈ ਕਿ ਮੈਂ ਕੁੜੀ ਹਾਂ, ਮੈਨੂੰ ਛੱਤ ਜ਼ਰੂਰੀ ਹੈ, ਪਰ ਫਿਰ ਵੀ ਇਹ ਲੋਕ ਮੈਨੂੰ ਟੌਰਚਰ ਹੀ ਇਸ ਹੱਦ ਤੱਕ ਕਰ ਦਿੰਦੇ ਨੇ ਕਿ ਚੀਜ਼ਾਂ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਜਾਂਦੀਆਂ ਨੇ। ਫਿਰ ਮੇਰਾ ਦਿਲ ਇਹੀ ਕਰਦਾ ਕਿ ਮੈਂ ਆਪਣੀ ਭੜਾਸ ਕਿਸੇ ਨਾ ਕਿਸੇ ਦੇ ਉੱਤੇ ਕੱਢ ਦੇਵਾਂ, ਪਰ ਫਿਰ ਵੀ ਮੈਂ ਆਪਣੇ ਦਿਲ ਨੂੰ ਸਮਝਾ ਕੇ ਉਹਨੂੰ ਕੰਟਰੋਲ 'ਚ ਕਰਦੀ ਹਾਂ ਕਿ ਨਹੀਂ, ਤੂੰ ਚੁੱਪ ਰਹਿਣਾ ਹਜੇ।
ਜੇ ਇੰਨੀ ਸਮਝਦਾਰ ਆ ਨਾ, ਤੇ ਹੁਣ ਪੈਰ ਪੈਰ ਤੇ ਸਮਝਦਾਰੀ ਵਰਤਣੀ ਆ ਤੂੰ। ਦੇਖ, ਅੱਜ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਵਾਅਦਾ ਕਰਦੇ ਆ, ਤੂੰ ਆਪਣਾ ਖਿਆਲ ਆਪ ਰੱਖਣਾ, ਮੈਂ ਆਪਣਾ ਖਿਆਲ ਆਪ ਰੱਖਾਂਗਾ। ਕਈ ਵਾਰ ਮੈਨੂੰ ਵੀ ਹੁੰਦਾ ਵਾ ਵੀ ਰੀਆ ਨੇ ਰੋਟੀ ਖਾਧੀ ਹੋਣੀ ਹੈ ਕਿ ਨਹੀਂ ਖਾਧੀ ਹੋਣੀ, ਕਿਤੇ ਰੀਆ ਕੋਲੋਂ ਘਰ ਦਾ ਸਾਰਾ ਕੰਮ ਤਾਂ ਨਹੀਂ ਕਰਾਈ ਜਾਂਦੇ, ਕਿਤੇ ਮੇਰੀ ਭੈਣ ਇੱਦਾਂ, ਮੇਰੀ ਭੈਣ ਉੱਦਾਂ। ਤੇ ਆਹੀ ਚੀਜ਼ਾਂ ਤੇਰੇ ਦਿਮਾਗ 'ਚ ਵੀ ਚੱਲਦੀਆਂ ਹੋਣੀਆਂ ਕਿ ਵੀਰੇ ਨੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ, ਵੀ ਵੀਰਾ ਰੋਜ਼ ਧੋਤੇ ਹੋਏ ਕੱਪੜੇ ਪਾਉਂਦਾ, ਕਿਤੇ ਪੁਰਾਣੇ ਕੱਪੜੇ ਤਾਂ ਨਹੀਂ ਪਾਈ ਜਾਂਦਾ, ਕਿਤੇ ਵੀਰੇ ਨੂੰ ਮੰਮੀ ਦੀ ਯਾਦ ਤਾਂ ਨਹੀਂ ਆ ਰਹੀ, ਡੈਡੀ ਦੀ ਯਾਦ ਤਾਂ ਨਹੀਂ ਆ ਰਹੀ। ਦੇਖ, ਆਹ ਚੀਜ਼ਾਂ ਤਾਂ ਹੁਣ ਰਹਿੰਦੀ ਜ਼ਿੰਦਗੀ ਨਾ ਆਪਣੇ ਨਾਲ ਚੱਲਦੀਆਂ ਹੀ ਰਹਿਣੀਆਂ ਨੇ, ਪਰ ਫੇਰ ਵੀ ਆਪਾਂ ਹੁਣ ਇੱਕ ਦੂਜੇ ਦਾ ਸਹਾਰਾ ਬਣਨਾ। ਤੂੰ ਅੱਜ ਤੋਂ ਬਾਅਦ ਆਪਣੀ ਜ਼ਿੰਮੇਵਾਰੀ ਆਪ ਲੈਣੀ ਆ, ਰੋਟੀ ਟਾਈਮ ਤੇ ਤੂੰ ਖਾਣੀ ਆ, ਆਪਦੀ ਪੜ੍ਹਾਈ ਵੱਲ ਧਿਆਨ ਤੂੰ ਦੇਣਾ ਵਾ, ਸਭ ਕੁਝ ਤੂੰ ਦੇਖਣਾ, ਤੇ ਮੈਂ ਆਪਦੀ ਜ਼ਿੰਦਗੀ ਦਾ ਧਿਆਨ ਆਪ ਰੱਖਾਂਗਾ। ਤੇ ਜਦੋਂ ਵੀ ਆਪਾਂ ਇਨ ਫਿਊਚਰ ਕਦੇ ਮਿਲੀਏ ਤੇ ਹੱਸਦੇ ਹੋਏ ਮਿਲੀਏ।
ਝਾ, ਮੈਂ ਵੀ ਕਵਾਂ ਵੀ ਇੱਥੇ ਦੋਨੋਂ ਭੈਣ ਭਰਾ ਨਾ ਘੁਸਰ ਮੁਸਰ ਘੁਸਰ ਮੁਸਰ ਕਰਦੇ ਪਏ ਨੇ, ਵੀ ਹਲੇ ਤੱਕ ਅੰਦਰ ਕਿਉਂ ਨਹੀਂ ਆਏ? ਨਾ ਦਵਾਈ ਲੈ ਕੇ ਇੱਥੇ ਕਿਹੜੀਆਂ ਗੱਲਾਂ ਛੇੜ ਕੇ ਖੜੇ ਹੋਏ ਹੋ?
ਤਾਈ ਜੀ, ਜਦੋਂ ਮਨ ਉਦਾਸ ਹੋਵੇ ਨਾ ਤੇ ਕੋਈ ਦਿਲ ਦੀ ਗੱਲ ਸੁਣਨ ਵਾਲਾ ਨਾ ਹੋਵੇ, ਕੋਈ ਦੁੱਖ ਸੁਣਨ ਵਾਲਾ ਨਾ ਹੋਵੇ, ਫਿਰ ਅਸੀਂ ਭੈਣ ਭਰਾ ਇੱਕ ਦੂਜੇ ਨਾਲ ਹੀ ਦੁੱਖ ਸੁੱਖ ਕਰ ਲੈਂਦੇ ਆ। ਦਵਾਈ ਲੈ ਕੇ ਆਇਆ ਇਹਦੀ, ਡਾਕਟਰ ਕਹਿੰਦਾ ਡਬਲ ਨਮੂਨੀਆ ਹੈ। ਜਿਸ ਦਿਨ ਇਹ ਬਿਮਾਰ ਹੋਈ ਸੀ ਨਾ, ਜੇ ਤੁਸੀਂ ਉਸ ਦਿਨ ਹੀ ਇਹਨੂੰ ਵਧੀਆ ਡਾਕਟਰ ਕੋਲ ਲੈ ਜਾਂਦੇ, ਸ਼ਾਇਦ ਇੱਥੇ ਤੱਕ ਗੱਲ ਹੀ ਨਹੀਂ ਆਣੀ ਸੀ। ਬਸ ਉਹੀ ਗੱਲਾਂ ਕਰੀ ਜਾਂਦੇ ਸੀਗੇ।
ਨਾ ਮੈਂ ਇਹਨੂੰ ਨਮੂਨੀਆ ਕਰਵਾਇਆ? 4 ਦਿਨ ਹੋ ਗਏ ਨੇ, ਅਸੀਂ ਇਹਦੇ ਕੋਲੋਂ ਘਰ ਦਾ ਕੰਮ ਵੀ ਨਹੀਂ ਕਰਵਾ ਰਹੇ। ਉੱਪਰ ਧੁੱਪ ਤੇ ਨਾ ਮੰਜਾ ਡਾਹ ਕੇ ਬੈਠੀ ਰਹਿੰਦੀ ਏ ਤੇ ਖਾਂਦੀ ਪੀਂਦੀ ਵੀ ਵਧੀਆ ਪਈ ਏ।
ਪਤਾ ਨਹੀਂ ਕਿਉਂ ਤਾਈ ਜੀ, ਚਾਹੇ ਚਾਚਾ ਚਾਚੀ ਵੱਲ ਚੱਲ ਜਾਓ, ਚਾਹੇ ਮਾਮਾ ਮਾਮੀ ਵੱਲ, ਚਾਹੇ ਇੱਥੇ ਆ ਜਾਓ, ਤੁਸੀਂ ਸਾਰੇ ਨਾ ਇੱਕੋ ਹੀ ਗੱਲ ਕਰਦੇ ਹੋ ਕਿ ਅਸੀਂ ਰੋਟੀਆਂ ਖਵਾ ਰਹੇ ਹਾਂ, ਰੋਟੀਆਂ ਖਵਾ ਰਹੇ ਹਾਂ। ਜੇ ਸਾਡੀਆਂ ਰੋਟੀਆਂ ਇੰਨੀਆਂ ਚੁੱਭਦੀਆਂ ਨੇ ਤੇ ਫਿਰ ਸਾਨੂੰ ਸਾਡੇ ਘਰੇ ਰਹਿ ਲੈਣ ਦਿਓ। ਜੇ ਅਸੀਂ ਆਪਦੇ ਘਰੇ ਗਏ ਹਾਂ, ਫਿਰ ਤੁਸੀਂ ਸਾਰੀ ਟੀਮ ਬਣਾ ਕੇ ਉੱਧਰ ਆ ਜਾਂਦੇ ਹੋ। ਨਾ ਇੱਧਰ ਜੀਣ ਦੇ ਰਹੇ ਹੋ, ਨਾ ਉੱਧਰ ਜੀਣ ਦੇ ਰਹੇ ਹੋ, ਨਾ ਸਾਨੂੰ ਸਾਡੀ ਪਕਾਈ ਰੋਟੀ ਖਾਣ ਦੇ ਰਹੇ ਹੋ। ਜਿਹੜੀ ਤੁਸੀਂ ਖਵਾਉਂਦੇ ਹੋ ਉਹ ਤੁਸੀਂ ਗਿਣੀ ਜਾਂਦੇ ਹੋ, ਤੇ ਅਸੀਂ ਜਾਈਏ ਤੇ ਜਾਈਏ ਕਿੱਥੇ?
ਪੁੱਤ, ਜੇ ਦੋ ਰੋਟੀਆਂ ਖਵਾਨੇ ਵੀ ਆ ਨਾ ਤੇ ਗੱਲਾਂ ਸੁਣ ਲੋ। ਅੱਜ ਕੱਲ ਨਾ ਕਿਸੇ ਨੂੰ ਵੀ ਰੋਟੀਆਂ ਖਵਾਣੀਆਂ ਸੌਖੀਆਂ ਨਹੀਂ ਪਈਆਂ, ਐਡੀ ਮਹਿੰਗਾਈ ਏ। ਤਾਈ ਦੀਆਂ ਅੱਖਾਂ ਮੂਹਰੇ ਤੇ ਹੈਗੇ ਹੋ ਨਾ, ਉੱਥੇ ਇਕੱਲੇ ਜਾ ਕੇ ਕੀ ਕਰੋਗੇ? ਕੰਧਾਂ ਨੂੰ ਟੱਕਰਾਂ ਮਾਰੋਗੇ?
ਇਹ ਤਾਈ ਜੀ ਜਮਾ ਸਹੀ ਕਹਿ ਰਹੇ ਨੇ ਵੀ ਅਸੀਂ ਵੱਡਿਆਂ ਦੀ ਅੱਖਾਂ ਮੂਹਰੇ ਤਾਂ ਹੈਗੇ ਆ, ਫੇਰ ਕੀ ਹੋ ਗਿਆ ਜੇ ਇਹਨਾਂ ਨੇ ਚਾਰ ਗੱਲਾਂ ਸੁਣਾਤੀਆਂ? ਅਸੀਂ ਆਪਣੇ ਘਰੇ ਵੀ ਜਾਵਾਂਗੇ ਤੇ ਉੱਥੇ ਵੀ ਆਪਣਾ ਕੌਣ ਹੈਗਾ ਵਾ? ਇੱਕ ਦੂਜੇ ਨੂੰ ਕਦੋਂ ਤੱਕ ਦੇਖ ਦੇਖ ਕੇ ਜ਼ਿੰਦਗੀ ਜੀਵਾਂਗੇ? ਠੀਕ ਹੈ ਤਾਈ ਜੀ, ਜਿੱਦਾਂ ਤੁਸੀਂ ਕਿਹਾ। ਤੂੰ ਇਦਾਂ ਕਰ, ਤੇਰਾ ਬੈਗ ਪੈਕ ਆ, ਲੈ ਆ, ਤੇ ਸਕੂਟਰੀ ਖੜੀ ਆ, ਤੈਨੂੰ ਮੈਂ ਲੱਗੇ ਹੱਥ ਚਾਚਾ ਚਾਚੀ ਘਰੇ ਛੱਡ ਆਵਾਂ। ਫਿਰ ਠੰਡ 'ਚ ਹਨੇਰਾ ਹੋਣ ਵਾਲਾ ਤੇ ਕਿੱਥੇ ਜਾਏਂਗੀ? ਜਾ ਭੱਜ ਲੈ ਕੇ ਆ।
ਮੇਰੀ ਗੱਲ ਸੁਣ ਕਾਕਾ, ਜਿਨ੍ਹਾਂ ਦੇ ਕੋਲ ਜਵਾਨ ਭੈਣਾਂ ਹੁੰਦੀਆਂ ਨਾ, ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਸਾਹਮਣੇ ਆ ਮੂੰਹ ਬੰਦ ਕਰਕੇ ਰਹਿਣਾ ਚਾਹੀਦਾ ਹੈ, ਭਰਾਵਾਂ ਨੂੰ ਖਾਸ ਕਰਕੇ।